ਦੇਖੇ ਨਾਮ ਹੈ ਪ੍ਰਮਾਣ ਹੋਤੀ ਹੈ ਆਪਣੇ ਆਪਣੇ ਸੁਗਾ ਦੀਆਂ ਨਿਰਖਲ ਸਿਪ ਪਬਲਿਕ ਸਕੂਲ ਲਹਿਰਾ ਗੱਦਲਾ ਦੀ ਬਸਤੀ نیشنل ਪਬਲਿਕ ਸਕੂਲ ਲਹਿਰਾ ਗੱਦਲਾ ਦੀ ਬਸਤੀ ਸ਼ਾਮ ਦਾ ਪ੍ਰਸਾਦ ਹੈ ਐਸ ਪੀ ਆਪਣੇ ਤੇ ਨੌਜਵਾਨ ਪੀਰ ਸਿਧਾ ਦੇ ਵਾਲੀ ਪ੍ਰਧਾਨਤਾ ਤੋਂ ਪੁੱਛੀ ਇਹ ਅੱਜ ਹੀ ਪਾਸ ਕਰ ਰਿਹਾ ਹੈ ਕੋਣਾਂ ਦੀ ਟੁਕੜੀ ਲੈ ਕੇ ਦੀ ਘੁੰਮਦੇ ਹੋਏ ਸਾਡੇ ਕੋਲ ਪਹੁੰਚੀ ਜੀਜੀਐਸ ਇੰਟਰਨੈਟ ਸਾਰੇ ਇਲਾਕੇ ਦੀ ਆਸਮਾਜਿਕ ਧਾਰ ਦੇ ਸੰਸਥਾ ਇਹ ਜਸਮੀਤਿਆ ਟੁਕੜੀ ਸਪੋਰਟ ਦੇ ਪੰਜਾਬ ਦੀ ਬਾਤ ਉਸ ਤੋਂ ਪਾ ਰਹੇ ਆ ਹਾਂ ਬਰਾਬਰ ਦੁਦਾਂ ਸਾਡੇ ਵਕਤ ਪਰਮਾਨ ਦੀ ਰਾਸਤੇ ਛੱਡੇ ਦੇ ਪਾਸ ਜਸਮੀਤ ਸਿੰਘ ਜੀ ਕਾਲਜ ਗੋਹਣੇ ਕਲਾ ਦੀ ਟੁਕੜੀ ਜਸਪ੍ਰੀਤ ਸਿੰਘ ਐਸਸੀ ਦਾ ਪੂਰਵ ਰਵੈਂਦਾ ਆਪਣੇ ਵਿੱਚ I got it.

ਪ੍ਰੇਮੀ ਉਹਨਾਂ ਦੇ ਸਭ ਤੋਂ ਪਹਿਲੇ ਦੱਸ ਦੇਸ਼ ਦੇ ਉੱਚੀ ਮੁਕਤਾ ਵਿੱਚ ਅਮਨ ਸ਼ਾਂਤੀ ਸਦਭਾਵਨਾ ਅਤੇ ਬਰਾਬਰੀ ਦਾ ਸਿਧਾਂਤ ਦਿੱਤਾ। ਆਜ਼ਾਦੀ ਦੀ ਪ੍ਰਾਪਤੀ ਦੇ ਲੰਬੇ ਸੰਘਰਸ਼ਾਂ ਵਿੱਚ ਪੰਜਾਬੀਆਂ ਦਾ ਸਭ ਤੋਂ ਵੱਧ ਯੋਗਦਾਨ ਰਿਹਾ ਹੈ। ਪੰਜਾਬ ਦੀ ਧਰਤੀ ਤੋਂ ਗਦਰ ਲਹਿਰ, ਕੂਕਾ ਲਹਿਰ, ਗੁਰਦਵਾਰਾ ਸਾਹਿਬ ਲਹਿਰ, ਅੰਬਰ ਅਕਾਲੀ ਲਹਿਰ, ਕਾਗਿ ਸੰਭਾਲ ਦਿੱਤਾ ਲਹਿਰ, ਪਰਜਾ ਸੰਸਰ ਨੌਜਵਾਨ ਸਭਾ ਵਰਗੀਆਂ ਮਹਾਨ ਇਤਿਹਾਸਿਕ ਲਹਿੜਾਂ ਸ਼ੁਰੂ ਹੋਈਆਂ। ਸਮੇਂ ਸਮੇਂ ਤੇ ਲੱਗੇ ਮੋਰਚਿਆਂ ਨੇ ਉਦੇਸ਼ੀ ਹਾਸਲ ਦੇਸ਼ ਜੰ ਲਈ ਬੁਲਤੀ ਚਾਹ। ਸੱਚਾਈ ਦੇ ਸੰਘਰਸ਼ ਵਿੱਚ ਪੰਜਾਬ ਦੇ ਸੂਰਬੀਰਾਂ ਦਾ ਬਹੁਤ ਵੱਡਾ ਯੋਗਦਾਨ ਦੇ ਰਿਹਾ ਹੈ। ਇਨ੍ਹਾਂ ਵਿੱਚ ਸ਼ਿਸ਼ੀਲੇ ਆਜੂ ਸਰਦਾਰ ਭਗਤ ਸਿੰਘ, ਰਾਜਗੁਰੂ ਸਤੇਜ, ਕਰਤਾ ਸਿੰਘ ਸਰਾਭਾ, ਲਾਲਾ ਲੱਜਪਤ ਰਾਏ, ਸ਼ੀਤ ਮਦਨlal ਪਿੰਦਰਾ, ਜੀਤੂ ਸਿੰਘ ਦੇ ਨਾਮ ਮੋਹਰੀਆਂ ਸਫਲ ਹੋਦੇ ਹਨ। ਪੰਜਾਬ ਦੀ ਧਰਤੀ ਤੋਂ ਉੱਠੀਆਂ ਲਹਿਰਾਂ ਨੇ ਦੇਸ਼ ਨੂੰ ਆਜ਼ਾਦੀ ਮੋਰ ਵਿੱਚ ਮਹੱਤਵਪੂਰਨ ਕੋਕਨ ਭਾਈ ਸਾਡਾ ਦੇਸ਼ ਸ਼ਕਤੀ ਜਨਰਲ 150 ਭਾਰਤੀ ਸੰਤਾਨਾਂ ਦਾ ਹੀ ਹੋ ਜਾਣ ਨਾਲ ਕਨ ਰਾਜ ਬਣਿਆ ਲੋਕ ਕੰਤਰ ਬਣਿਆ ਗਣਤੰਤਰ ਦਿੱਸਤੇ ਇਸ શુભ ਦਿਹਾੜੇ ਤੇ ਮੈਂ ਦੇਸ਼ ਦੀ ਸੂਰਤ ਦਾਵਾ ਅਰਥ ਸਹਿਤ ਬਲਾਕ ਅਤੇ ਸਿੱਧੀਆਂ ਦੀਆਂ ਪੁਰਸਪੋਰਸ ਦੇ ਸਤਰਾ ਜਵਾਨਾਂ ਗੱਲੂ ਦੇਸ਼ ਦੀ ਆਜ਼ਾਦੀ ਨੂੰ ਕਾਇਮ ਰੱਖਣ ਲਈ ਇੱਥੇ ਗਏ ਅਨੇਕਾਂ ਬੰਗਾਨਾ ਦੀ ਸ਼ਲਾਘਾ ਕਰਦਾ ਹਾਂ ਜਿਨ੍ਹਾਂ ਨੇ ਆਜ਼ਾਦੀ ਤੋਂ ਬਾਅਦ ਦੇਸ਼ ਨੂੰ ਅੰਦਰੂਨੀ ਤੇ ਬਾਹਰੀ ਖੱਡਿਆਂ ਤੋਂ ਸੁਰੱਖਿਤ ਰੱਖਿਆ ਪਾਪਾ ਬੋਪਾ ਸ਼ਾਈ ਪਾਪਾ ਪਾਖਾਈ ਬਹੁਤ 파ਤੀ ਸਧਿਆਚਾਰ ਬਹੁਤ ਆਜੀ ਜੀਤਿਆਂ ਦੇ ਸਵੇਲ ਵਾਲਾ ਦੇਸ਼ ਬੋਣ ਕਰਕੇ ਦੇਸ਼ ਦੇ ਸੁਧਾਰ ਕਰਵਾਤਾ ਮਾਰ ਕੇ ਇੱਕ ਬਚੀ ਚੁਣੌਤੀ ਸੀ ਕਿ ਅਜਿਹੇ ਸਰਦਾਰ ਬਣਾਇਆ ਜਾਵੇ ਜੋ ਦੇਸ਼ ਨੂੰ ਇੱਕ ਚੁੱਕਰ ਵਿੱਚ ਲੋ ਸਕੇ ਸਾਡੇ ਦੇਸ਼ ਦਾ ਦੇਸ਼ ਦੇ ਸੁਧਾਰ ਦੇ ਨਿਰਮਾਤਾ ਡਾਕਟਰ ਜਿੰਦਰਾ ਉਪਨਕਰ ਦੀ ਅਗਵਾਈ ਵਿੱਚ ਬਣੀ ਕਮੇਟੀ ਨੇ ਦੇਸ਼ ਲਈ ਅਜਿਹੇ ਸਰਦਾਰ ਬਣਾਇਆ ਜਿਸ ਨਾਲ ਸਾਰੇ ਦੇਸ਼ ਨੂੰ ਇੱਕ ਬਾਲਾ ਮੂਦ ਦਿੱਤਾ ਗਿਆ ਅਤੇ ਭਾਵੇਂ ਇਸ ਬਚੂ ਦੇ ਸੰਸਦ ਦੁਨੀਆ ਦੇ ਮੋਢੀ ਨਿਰਕਾਰ ਦੇ ਨਿਸ਼ਾਨਸ਼ਮਾਰ ਹੋਇਆ ਆਜ਼ਾਦੀ ਪ੍ਰੰਤ ਬਹਾਦਰ ਸਜਾਤੀਆਂ ਨੇ ਜਿੱਥੇ ਦੇਸ਼ ਦੀ ਸਲਾਮਤੀ ਵਿੱਚ ਸ਼ਾਮਲ ਹੋ ਕੇ ਆਪਣਾ ਬੜੂਲਾ ਯੋਗਦਾਨ ਪਾਉਂਦਿਆਂ 1948 1962 ਤੇ 1976 ਦੇ ਕਾਰਜ ਦੌਰਾਨ ਇੱਕ ਕੁਰਬਾਨੀ ਨਾਲ ਦੇਸ਼ ਦੀਆਂ ਦਿੱਤੀਆਂ ਉੱਥੇ ਖਸਾਨਾਂ ਦੇ ਦੇਸ਼ ਦੇ ਅੰਨ ਖਟਾੜ ਦੀ ਸਫਲ ਯੋਗਦਾਨ ਪਾ ਕੇ ਦੇਸ਼ ਨੂੰ ਅਨਾਜ ਕਟੂ ਆਧਿ ਨਿਰਭਰ ਬਣਾਇਆ ਸੂਬੇ ਮੁੱਚੇ ਪੰਜਾਬੀਆਂ ਨੂੰ ਮੈਂ ਇੱਕ ਗੱਲੋਂ ਵੀ ਭੁੱਲਦੇ ਨਾ ਹਾਂ ਕਿ ਉਹਨਾ ਹਮੇਸ਼ਾ ਹੀ ਉਹ ਬੇਅਮਨ ਸ਼ਾਂਤੀ ਪਾਈ ਚਾਲਤਾਂ ਤੇ ਇਸ ਨੂੰ ਸਰਪ੍ਰਸਤ ਭਾਵਨਾ ਦੀ ਉਸਾਰ ਪੈਦਾ ਕਰਦੇ ਆਂ ਇਸ ਵਿਸ਼ਰਪ ਕਾਜੀ ਆਪਣਾ ਯੋਗਦਾਨ ਪਾਇਆ ਅੱਜ ਪੰਜਾਬ ਵਿੱਚ ਸਾਡੀ ਮੌਜੂਦਾ ਸਰਕਾਰ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਵਿੱਚ ਸੂਬੇ ਦੇ ਸਰਪੱਖੀ ਵਿਕਾਸ ਲਈ ਹਰ ਸੰਭਵ ਕੋਸ਼ਿਸ਼ ਕਰ ਰਹੀ ਹੈ ਸੇ ਸਿੱਖਿਆ ਅਤੇ ਹੋਰ ਵੱਖ-ਵੱਖ ਇਤਰਾਮ ਵਿੱਚ ਪੰਜਾਬ ਦੀ ਜਨਤਾ ਨੂੰ ਅਨੇਕਾਂ ਨੂੰ ਹਿੱਦਤ ਦਾ ਪ੍ਰਦਾਨ ਕਰਨ ਲਈ ਅਥਕ ਕੋਸ਼ਾਂ ਸਰਕਾਰ ਵੱਲੋਂ ਕੀਤੀਆਂ ਜਾ ਰਹੀਆਂ ਹਨ ਇੱਕ ਵਰਤੇ ਸੈਕਟੋਰ ਦਿੱਸੇ ਸ਼ੁਹ ਦੇ ਹਾਰੇ ਤੇ ਅੱਜ ਇਸ ਮੁੱਚੇ ਪੰਜਾਬ ਵਾਸੀਆਂ ਨੂੰ ਵਧਾਈ ਦਿੰਦਾ ਹਾਂ ਅਤੇ ਆਖਦਾ ਹਾਂ ਕਿ ਅਜਿਹੇ ਦਿਹਾੜਿਆਂ ਮੌਕੇ ਅਸੀਂ ਨਾਲ ਖੜੇ ਦੇਸ਼ ਦੀ ਸੋਸ਼ਲ ਤਰੱਕੀ ਅਤੇ ਲੋਕਾਂ ਦੀ ਯੋਗਤਾ ਲਈ ਜੈ